ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਭੈਰੋ ਭੱਟੀ ਤੁਹਾਨੂੰ ਇੱਕ ਫਾਰਮ ਦਿਖਾਉਣੇ ਆ, ਮੈਕਸ ਫਾਰਮ ਹੈ ਜੀ ਇਹ ਮੱਝਾਂ ਤੇ ਗਾਵਾਂ ਦਾ। ਨਵਾਂ ਹੀ ਕੰਮ ਕੀਤਾ ਮੁੰਡੇ ਨੇ, ਮੱਝਾਂ ਇਹਨਾਂ ਦੇ ਪਹਿਲਾਂ ਸੀ, ਹੁਣ ਗਾਵਾਂ ਰੱਖੀਆਂ। ਇੱਕ ਵੱਛੀ ਤਿਆਰ ਹੋਈ ਹੈ ਹਜੇ ਤੱਕ ਗਾਵਾਂ ਤੋਂ ਤਾਂ ਮਗਰ ਆਈ ਸੀ ਵੱਛੀ ਹੈ ਨਾ ਇਹ?
ਹਾਂ।
ਟੀਕੇ ਦਾ ਕੋਈ ਪਤਾ ਨਹੀਂ ਹੈ ਨਾ?
ਨਹੀਂ ਨਹੀਂ।
ਆਹ ਬਾਈ ਦੀ ਮੱਝ ਅੱਜ ਚੈੱਕ ਕੀਤੀ ਹੈ ਦੋ ਮਹੀਨਿਆਂ ਦੀ। ਇਹ ਜਿਵੇਂ ਤੁਹਾਨੂੰ ਦੱਸਿਆ ਸੀਗਾ ਜੀ, ਇਹ ਮੱਝ ਟੀਕੇ ਤੇ ਨਹੀਂ ਰਹਿੰਦੀ ਗੀ। ਅਸੀਂ ਬਹੁਤ ਕੋਸ਼ਿਸ਼ ਕਰਕੇ ਦੇਖੀ ਹੈ। ਕਈ ਵਾਰੀ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਕੋਈ ਜ਼ਰੂਰੀ ਨਹੀਂ ਹੁੰਦਾ ਹਰੇਕ ਪਸ਼ੂ ਟੀਕੇ ਤੇ ਰਹਿੰਦਾ, ਇਹ ਨਹੀਂ ਰਹਿੰਦੀ ਗੀ। ਇਹ ਮੱਝ ਸਾਹਨ ਤੋਂ ਹੀ ਗੱਭਣ, ਅੱਜ ਦੋ ਮਹੀਨਿਆਂ ਦੀ ਚੈੱਕ ਹੋ ਗਈ ਹੈ। ਦੂਜੇ ਸਾਰੇ ਪਸ਼ੂ ਟੀਕੇ ਤੇ ਹੀ ਗੱਭਣ ਹੈ, ਪਰ ਆਹ ਮੱਝ ਸਾਹਨ ਤੋਂ ਹੀ ਗੱਭਣ ਹੈ ਇਹਨਾਂ ਦੀ, ਅੱਜ ਚੈੱਕ ਕੀਤੀ ਹੈ ਪਹਿਲੇ ਨੰਬਰ ਵਾਲੀ ਮੱਝ। ਮੱਝਾਂ ਤੇ ਗਾਵਾਂ ਦਾ ਪੁੱਛਾਂਗੇ ਬਾਈ ਤੋਂ ਵੀ ਦੁੱਧ ਵੀ ਕੀ ਰੇਟ ਪਾਉਂਦਾ। ਤੇ ਆਹ ਨਿੱਕੇ ਕਿੰਨੇ ਚਿਰ ਦੀ?
ਇਹ ਵੀ ਗੱਭਣ। ਇਹ ਹੋ ਗਏ ਚਾਰ ਮਹੀਨੇ।
ਇਹ ਤਾਂ ਟੀਕੇ ਤੋਂ ਹੀ ਹੈ ਨਾ?
ਹਾਂ।
ਇਹਦੇ ਕੋਈ ਆਪਾਂ ਨੂੰ ਪਤਾ ਤਾਂ ਨਹੀਂ ਕਿਹੜਾ ਟੀਕਾ, ਨਾਰਮਲ ਹੀ ਭਰਿਆ ਨਾ ਕਿ ਨੀਲੀ ਦਾ ਭਰਿਆ?
ਇਹ ਇਹ ਤਾਂ ਨੀਲੀ ਦਾ ਭਰਿਆ।
ਹਾਂ, ਨੀਲੀ ਦਾ ਭਰਿਆ ਨਾ, ਮੱਥੇ 'ਚ ਬੱਲ ਸੀ।
ਹਾਂ ਆ ਹਾਂ, ਇਹ ਸ਼ੇਰੇ ਪੰਜਾਬ।
ਆਹ ਝੋਟੀ ਇਹ ਸ਼ੇਰੇ ਪੰਜਾਬ ਤੋਂ? ਇਹ ਸ਼ੇਰੇ ਪੰਜਾਬ ਤੋਂ ਗੱਭਣ ਆ ਜੀ। ਇਹ ਆਪ ਵੀ ਚੰਗੇ ਟੀਕੇ ਦੀ ਹੈ ਇਹ। ਉਹ ਇਹਦੀ ਮਾਂ ਹੈਗੀ ਆਹ, ਹਾਂ ਇਹਦੀ ਮਾਂ ਇਹ ਆ। ਇਹ ਟੀਕਾ ਸੀਗਾ ਜੀ ਐਨ ਡੀ ਡੀ ਬੀ ਦਾ ਟੀਕਾ ਸੀਗਾ ਪ੍ਰੋਪਰ, ਮੇਰੇ ਯਾਦ ਨਹੀਂ, ਮੈਂ ਤੁਹਾਨੂੰ ਦੱਸਿਆ ਉਦੋਂ ਰਿਕਾਰਡ ਨਹੀਂ ਸੀ ਰੱਖਦੇ ਆਪਾਂ। ਚੰਗੀ ਹੈ ਝੋਟੀ ਇਹ ਵੀ। ਇਹ ਹੁਣ ਸ਼ੇਰੇ ਪੰਜਾਬ ਤੋਂ ਗੱਭਣ ਹੈ। ਤੇ ਇਹਦੇ ਇਹ ਹਜੇ ਹੀਟ 'ਚ ਨਹੀਂ ਆਈ ਹੈ ਨਾ?
ਨਹੀਂ, ਇਹ ਸੂਈ ਨੂੰ ਮਹੀਨਾ ਕੁ ਹੋਇਆ।
ਇਹਨੂੰ ਸੂਈ ਨੂੰ ਹਜੇ ਮਹੀਨਾ ਹੋਇਆ ਜੀ। ਇਹਦੇ ਦਵਾਈ ਦਵਾਈ ਭਰੀ ਹੈ, ਇਹਦੇ ਭਰਾਂਗੇ ਟੀਕਾ ਹਜੇ। ਆਹ ਵੀ ਹਜੇ ਸੱਜਰ ਸੂਈ ਵੀ ਆ। ਆਹ ਝੋਟੀ ਤਿਆਰ ਹੈ। ਇਹਨਾਂ ਦੇ ਪਸ਼ੂ ਨਾ ਜੀ ਜਦੋਂ ਸ਼ੁਰੂ 'ਚ ਆਪਾਂ ਆਉਣ ਲੱਗੇ ਸੀਗੇ, ਆਹ ਤਾਂ ਆਪਣੇ ਸੀਮਨ ਤੋਂ ਹੀ ਆ ਨਾ। ਇਹ ਤਾਂ ਆਪਣੀ ਗਾਂ ਸੀ ਕਿ ਪਰ ਗਾਵਾਂ ਤੂੰ ਰੱਖ ਕੇ ਘਰ ਦੀ ਸੀ ਇਹ?
ਹਾਂ, ਇਹ ਘਰ ਦੀ ਸੀ, ਦੇਸੀ ਟੀਕੇ ਦੀ ਸੀ ਇਹ ਤਾਂ।
ਹਾਂ ਹਾਂ ਹਾਂ, ਪਰ ਵੱਛੀ ਹਾਂ ਉਦੋਂ ਸਟਾਰਟ ਨਹੀਂ ਸੀ ਕੰਮ, ਪਰ ਫਿਰ ਵੀ ਠੀਕ ਆਈ ਹੈ।
ਉਹ ਪਹਿਲਾਂ ਆਪਾਂ ਕਿਹੜਾ ਕੰਮ ਸਟਾਰਟ ਨਹੀਂ।
ਕੰਮ ਆਣਾ ਹੀ ਇਹਨਾਂ ਦਾ। ਘਰ ਦੀਆਂ ਘਰ ਦੀਆਂ ਹੀ ਆ ਨਿੱਕੇ ਮੱਝਾਂ ਸਾਰੀਆਂ ਨਾ ਹੁਣ ਤਾਂ ਬਸ।
ਹਾਂ ਹਾਂ।
ਆਹ ਤੁਹਾਨੂੰ ਦਿਖਾਉਣਾ ਸੀ ਮੇਨ ਵੀ ਬਾਈ ਨੇ ਕੰਮ ਵਧਾ ਲਿਆ। ਪਹਿਲਾਂ ਇਹਦੇ ਪਸ਼ੂ ਨਾ ਰਹਿਣ 'ਚ ਦਿੱਕਤ ਆਉਂਦੀ ਸੀ, ਪਸ਼ੂ ਗੱਭਣ ਨਹੀਂ ਸੀ ਹੁੰਦੇ ਹੁੰਦੇ, ਤੇ ਹੁਣ ਪਸ਼ੂਆਂ ਦੀ ਇਹੀ ਕਰਦੇ ਆ ਜੀ, ਸਹੀ ਪਸ਼ੂ ਰਹੀ ਜਾਂਦੇ ਆ ਇੱਕੇ ਇੱਕੇ ਟੀਕੇ ਤੇ। ਐਤਕੀ ਥੋੜ੍ਹਾ ਜਿਹਾ ਇੱਕ ਗਾਂ ਨੇ ਸਾਨੂੰ ਖਰਾਬ ਕੀਤਾ, ਉਹਦੇ ਅਸੀਂ ਵੀਡੀਓ ਵੀ ਪਾਈ ਸੀ, ਉਹ ਸਾਲ ਵਾਂਗੂ ਹੀ ਖਰਾਬ ਕਰ ਗਈ, ਮੰਨ ਲਓ ਪ੍ਰੋਪਰ ਹੀਟ 'ਚ ਨਹੀਂ ਸੀ ਆਉਂਦੀ ਗੀ। ਆਹ ਨਿੱਕੇ ਕਿਹੜੇ ਦੀ ਆ ਦੂਜਾ ਗੱਭਣਾ ਹੈਗੇ ਨਹੀਂ ਹਜੇ?
ਨਹੀਂ ਨਹੀਂ, ਇਹ ਨਹੀਂ ਗੱਭਣਾ, ਆਹ ਗੱਭਣਾ।
ਇਹਦੇ ਦੂਜਾ ਟੀਕਾ ਨਹੀਂ ਭਰਿਆ ਆਪਾਂ ਹਜੇ?
ਨਹੀਂ ਨਹੀਂ, ਇਹ ਟੀਕਾ ਨਹੀਂ ਭਰਿਆ।
ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਚਾਰ ਪੰਜ ਮਹੀਨੇ, ਹੀਟ ਚ ਨਹੀਂ ਆਈ, ਇਹ ਪ੍ਰੋਸੈਸ ਚੱਲੀ ਜਾਂਦਾ ਇਹਦਾ ਆਪਣਾ।
ਅੱਛਾ, ਉਹ ਜਿਹੜੀ ਆਪਾਂ ਦਵਾਈ ਦੇ ਰਹੇ ਹਾਂ ਇਹਨੂੰ ਦੇ ਰਹੇ ਹਾਂ ਉਹ ਹੈ ਨਾ।
ਹਾਂ
ਇਹਦੇ ਸਿੰਕਰੋਨਾਈਜੇਸ਼ਨ ਕੀਤੀ ਸੀ ਪਰ ਨਹੀਂ ਕੋਈ ਸਕਸੈਸ ਨਹੀਂ ਹੋਈ ਜੀ। ਤੇ ਹੁਣ ਇਹਨੂੰ ਦੂਜਾ ਫੀਡ ਸਪਲੀਮੈਂਟ ਗੋਲੀਆਂ ਦੇ ਰਹੇ ਆ, ਹੀਟ 'ਚ ਆਊਗੀ। ਪਸ਼ੂ ਬਾਈ ਦੇ ਚੰਗੇ ਹੀ ਆ ਸਾਰੇ, ਸਾਰੀਆਂ ਮੁੱਲ ਹੀ ਲਈਆਂ ਨਾ ਇਹ ਤਾਂ।
ਹਾਂ ਹਾਂ, ਸਾਰੀ ਮਰੀ।
ਆ ਉੱਪਰ ਟੈਲ ਬੱਤਾ ਜੀ। ਤੇ ਕਿੰਨੇ ਬਾਈ ਕਿੰਨੇ ਦਾ ਨਿੱਕੇ ਸ਼ੈੱਡ ਇਹ?
ਇਹ ਤਰੇਹਠ ਲੰਮਾ ਤੇ ਚੌਦਾਂ ਚੌੜਾ।
ਚੌਦਾਂ ਚੌੜਾ। ਤੇ ਬਾਹਰ ਇੱਥੇ ਦਿਨੇ ਮੰਨ ਕੇ ਚੱਲੋ, ਵੈਸੇ ਤਾਂ ਇੱਥੇ ਪੱਕਾ ਥਾਂ ਜੀ ਤੇ ਇੱਥੇ ਬਾਹਰ ਕੱਚਾ। ਦਿਨੇ ਬਾਈ ਖੁੱਲੀਆਂ ਛੱਡ ਦਿੰਦਾ ਵੀ ਇੱਧਰੋਂ ਬਾਹਰ ਲੱਗਿਆ ਵਿਆ, ਆਹ ਬਾਹਰ ਲਾ ਕੇ ਤੇ ਉੱਧਰੋਂ ਵੀ ਬਾਹਰ ਲਾ ਕੇ।
ਇਹਦੇ ਥੱਲੇ ਦੁੱਧ ਕਿੰਨਾ?
ਇਹਦੇ ਥੱਲੇ?
ਇਹਦੇ ਥੱਲੇ ਹੂੰ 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 ਕਿੰਨੇ ਕਿੰਨੇ ਪੈਸੇ ਲਾਏ ਸੀ ਤੂੰ ਗਾਵਾਂ ਦੇ ਹੁਣ ਤੱਕ?
ਇਹਦੇ ਥੱਲੇ ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਦੁੱਧ। ਹੁਣ ਤੱਕ ਮਤਲਬ ਆਪਾਂ ਅੱਸੀ ਪਚਾਸੀ ਦੀਆਂ ਖਰੀਦੀਆਂ, ਨੱਬੇ ਉਹ ਲੱਖ ਦੀ ਲਈ ਸੀ ਵੱਡੀ ਵੈੜ।
ਮੰਨ ਲਓ ਸਾਰੀਆਂ ਗਾਵਾਂ ਦੇ ਛੇ ਸੱਤ ਲੱਖ ਰੁਪਈਆ ਲਾਤਾ?
ਹਾਂ, ਲਾ ਤਾ।
ਲਾਤਾ?
ਹਾਂ।
ਮੰਨ ਲਓ ਇਹਦੇ ਸਣੇ ਤੇਰਾ ਕਿੰਨੇ ਚ ਕਿੰਨੇ ਚ ਕੰਮ ਤੈਨੂੰ ਹੁਣ ਤੱਕ ਪੈ ਗਿਆ?
ਪੈ ਗਿਆ ਉਹ ਅੱਠ ਦਸ ਲੱਖ ਤਾਂ।
ਤੇ ਹੁਣ ਪ੍ਰੋਫਿਟ ਕੀ ਆ? ਕਿੰਨਾ ਦੁੱਧ ਪਾਉਣਾ
ਹੁਣ ਮੈਂ ਕੁਆਂਟਲ ਦੁੱਧ ਪਾਉਣਾ।
ਡੇਲੀ?
ਹਾਂ।
ਮੱਝਾਂ ਗਾਵਾਂ ਦਾ ਰਲਾ ਕੇ ਕੀ ਰੇਟ ਮਿਲਦਾ?
ਹਾਂ। ਮੱਝਾਂ ਦਾ ਸੱਠ ਰੁਪਈਏ, ਗਾਵਾਂ ਦਾ ਚਾਲੀ।
ਗਾਵਾਂ ਦਾ ਚਾਲੀ। ਗਾਵਾਂ ਦਾ ਇਕੱਲਾ ਦੁੱਧ ਕਿੰਨਾ ਪਾਉਣਾ ਛੇਆਂ ਦਾ?
ਗਾਵਾਂ ਦਾ ਅੱਸੀ ਪਚਾਸੀ ਕਿਲੋ ਪਾ।
ਹਾਂ, ਫਿਰ ਤੋਕੜ ਵੀ ਅੱਧੀਆਂ ਗੱਭਣ ਵੀ ਆ ਹੁਣ।
ਸਾਰੀਆਂ ਤੋਕੜ, ਮਤਲਬ ਆਪਣੇ ਚਾਰ ਤਾਂ ਗੱਭਣੀ, ਚਾਰ ਚਾਰ ਪੰਜਾਂ ਪੰਜਾਂ ਮਹੀਨੇ ਦੀਆਂ।
ਹਾਂ ਹਾਂ, ਆਹ ਵੀ ਗੱਭਣ, ਆਹ ਰਿਪੀਟਰ ਸੀ ਆਪਣੀ ਹੈ ਨਾ?
ਆਹ ਰਿਪੀਟਰ ਸੀ।
ਆਹ ਰਿਪੀਟਰ ਸੀਗੀ, ਆਹ ਗਾਂ ਰਿਪੀਟਰ ਸੀਗੀ ਜੀ, ਇਹਨੇ ਥੋੜ੍ਹਾ ਜਿਹਾ ਖਰਾਬ ਕੀਤਾ ਸੀਗਾ ਤੇ ਹੋ ਜਾਂਦਾ ਚਲੋ ਕਈ ਵਾਰੀ ਤੇ, ਪਰ ਗਈ ਗਾਂ ਹੁਣ ਗੱਭਣ ਹੈ। ਇਹ ਕਿੰਨੇ ਚਿਰ ਦੀ ਗੱਭ ਹੋ ਗਈ?
ਇਹ ਹੋ ਗਈ ਤਿੰਨਾਂ ਮਹੀਨਿਆਂ ਦੀ।
ਇਹਦੇ ਸੀਮਨ ਨੋਰਮਲ ਹੀ ਲਾਇਆ ਨਾ?
ਹਾਂ, ਏ ਬੀ ਐਸ ਦਾ ਲਾਇਆ ਸੀ ਇਹਦੇ ਆਪਾਂ, ਉਹ ਦੂਜਾ
ਹੌਟ ਸਟਾਰ
ਸ਼ਾਇਦ ਹੋਟਸਟਾਰ ਨੇ, ਇੱਕ ਹੋਰ ਡੀਜ਼ਲ ਬੁੱਲ ਜਿਹੜਾ ਉਹ।
ਉਹ ਠੀਕ ਆ, ਨੋਰਮਲ ਲਾਇਆ ਸੀ ਫਿਰ। ਹਾਂ, ਨੋਰਮਲ ਹੀ ਸੀ, ਡੀਜ਼ਲ।
ਹਾਂ।
ਠੀਕ ਆ। ਤੇ ਆਹ ਗਾਂ
ਇਹ ਗਾਂ ਪੰਜਾਂ ਸਾਢੇ ਪੰਜਾਂ ਮਹੀਨੇ ਦੀ।
ਕਿੰਨੇ ਕਿੰਨੇ ਦੁੱਧ ਵਾਲੀਆਂ ਵੈਸੇ ਸਾਰੀਆਂ ਗਾਵਾਂ ਤੇਰੀਆਂ? ਆਹ ਵੀ ਗੱਭਣ ਹੈ?
ਇਹ ਵੀ ਗੱਭਣ।
ਇਹ ਕਿੰਨੇ ਚਿਰ ਦੀ ਗੱਭ ਹੈ?
ਇਹ ਵੀ ਪੰਜ ਮਹੀਨੇ ਦੀ ਗੱਭਣ।
ਆਹਾ
ਇਹ ਢਾਈ ਮਹੀਨੇ ਦੀ ਹੈ।
ਅੱਛਾ, ਇਹ ਢਾਈਆਂ ਮਹੀਨਿਆਂ ਦੀ ਹੈ। ਹੈਂ।
ਹਾਂ।
ਤੇ ਆਹ
ਆ ਇਹਦਾ ਇਹ ਆਈ ਹੁਣ ਕੀਤੀ ਆਪਾਂ, ਥੋੜਾ ਟਾਈਮ ਹੀ ਹੋਇਆ।
ਹਾਂ, ਇਹਦੇ ਟੀਕਾ ਭਰਿਆ ਗਿਆ ਵੈਸੇ ਮੇਰੇ ਨਾਲ ਦਿਨ ਟਪਾਏ ਆ ਕਿ ਨਹੀਂ?
ਹਾਂ, ਬਾ ਹੋ ਗਏ ਹੋਣਗੇ ਵੀਹ ਕੁ ਦਿਨ ਲੱਗ ਗਏ।
ਤੇ ਇਹ
ਇਹਦੇ ਨਹੀਂ ਕੀਤਾ ਕੁਛ, ਇਹ ਸੂਈ ਨੂੰ ਥੋੜਾ ਟਾਈਮ ਹੋਇਆ।
ਇਹ ਸਾਰਿਆਂ ਤੋਂ ਜ਼ਿਆਦਾ ਦੁੱਧ ਵਾਲੀ ਗਾਂ ਕਿਹੜੀ ਹੈ ਆਪਣੀ?
ਹੁਣ ਦੇ ਟਾਈਮ 'ਚ ਤਾਂ ਇਹੀ ਆ।
ਕਿੰਨਾ ਦੁੱਧ ਹੈ? ਨਹੀਂ ਵੈਸੇ ਸੱਜਰ ਸੂਈ ਗਾਂ ਜਿਹੜੀ ਸਭ ਤੋਂ ਜ਼ਿਆਦਾ ਦੁੱਧ ਦਿੰਦੀ ਹੈ?
ਜਿਹੜੀ ਰਿਪੀਟਰ ਸੀ। ਜਿਹੜੀ ਰਿਪੀਟਰ ਸੀਗੀ।
ਅੱਛਾ, ਉਹ ਫਿਰ ਤਾਂ ਹੀ ਰਿਪੀਟ ਆ ਨਾ ਜੀ। ਫਿਰ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਵੀ ਰਿਪੀਟਰ ਗਾਂ ਹਮੇਸ਼ਾ ਉਹੀ ਹੁੰਦੀ ਆ ਵੀ ਜਿਹੜੀ ਜ਼ਿਆਦਾ ਦੁੱਧ ਦਿੰਦੀ ਆ ਨਾ, ਉਹਨਾਂ ਕੁਛ ਪੂਰਾ ਨਹੀਂ ਹੁੰਦਾ ਕਈ ਵਾਰੀ। ਆਹੀ ਹੈ ਨਾ?
ਹਾਂ।
ਕਿੰਨਾ ਦੁੱਧ ਦਿੱਤਾ ਇਹਨੇ?
ਇਹਨੇ ਮਾਰ ਦਿੱਤੀ ਅੱਜ ਤੋਂ ਸਤਾਈ ਅਠਾਈ ਤੀਹ ਲੀਟਰ ਤੱਕ, ਮਤਲਬ ਪੀਕ ਲੈਵਲ ਫੁੱਲ ਤੇ ਚੱਲਿਆ ਇਹਦਾ।
ਕਿੰਨਾ ਪ੍ਰੋਫਿਟ ਆ ਨਿੱਕੇ ਹੁਣ ਮੰਨ ਕੇ ਚੱਲ ਵੀ ਤੂੰ ਫੀਡ ਫੂਡ ਕੱਢ ਕੇ ਕਿੰਨੇ ਪੈਸੇ ਤੈਨੂੰ ਮਹੀਨੇ ਦੇ ਬਚਦੇ ਆ?
ਮਤਲਬ ਚਾਲੀ ਪਰਸੈਂਟ ਬਚ ਜਾਂਦਾ ਸਾਰਾ ਕੁਛ ਕਰਕੇ ਸਨੇ ਬੰਦਾ ਬੰਦਾ ਸਾਰੀ ਲੇਬਰ ਪਾ ਕੇ।
ਸਣੇ ਬੰਦੇ ਦੇ ਸਾਰਾ ਕੁਝ ਲੇਬਰ ਪਾ ਕੇ ਵੀ ਚਾਲੀ ਪਰਸੈਂਟ ਪੈਸੇ ਬਚਦੇ ਆ ਤੈਨੂੰ, ਫੀਡ ਫੂਡ ਸਾਰਾ ਕੁਝ ਕੱਢ ਕੇ ਹੈ ਵੀ ਸੱਤ ਅੱਠ ਲੱਖ ਰੁਪਈਆ ਲਾ ਕੇ ਤੈਨੂੰ ਕਿੰਨੇ ਪੈਸੇ ਬਚਦੇ ਆ ਫਿਰ ਵੀ ਮਹੀਨੇ ਦੇ?
ਹਾਂ। ਹੂੰ। ਹਾਂ, ਸਾਰਾ ਕੁਛ ਕੱਢ ਕੇ। ਫਿਰ ਵੀ ਹੁਣ ਮਹੀਨੇ ਦੇ ਮਤਲਬ ਚਾਲੀ ਕੁ ਹਜ਼ਾਰ ਰੁਪਇਆ ਛੱਡ ਜਾਂਦੀਆਂ।
ਚਾਲੀ ਹਜ਼ਾਰ ਰੁਪਈਆ ਮੱਝਾਂ ਗਾਵਾਂ ਸਾਰੀਆਂ ਨਗ ਦੇ ਨਗ ਆਪਣੇ ਖੜੇ ਆ, ਗਾਂ ਵੱਛੀਆਂ ਵੀ ਤਿਆਰ ਹੋ ਜਾਣਗੀਆਂ ਨਾ।
ਹਾਂ, ਨਗ ਦੇ ਨਗ ਖੜਿਆ, ਮਗਰ ਕਟਰੂ ਵੀ ਤਿਆਰ ਹੋਈ ਜਾਂਦੇ ਆ।
ਹਾਂ, ਤੇ ਫਿਰ ਬਾਹਰ ਜਾਣ ਤੋਂ ਤਾਂ ਚੰਗਾ ਹੀ ਆ, ਜਿਵੇਂ ਉਧਰ ਪੱਚੀ ਤੀਹ ਲੱਖ ਲਾ ਕੇ ਜਾਂਦੇ ਆ ਆਪਾਂ।
ਹੂੰ। ਮੈਂ ਹੁਣ ਤਾਂ ਤੋਕੜ ਵੀ ਆ ਸੱਜਰ ਤਾਂ, ਹੁਣ ਜਿਵੇਂ ਆਪਣਾ ਸੂਆ ਪੈ ਗਿਆ ਫੇਰ ਤਾਂ ਲੈਣਗੇ।
ਤੇ ਹੁਣ ਵਧਾਉਣਾ ਗਾਂ ਕੰਮ, ਹੋਰ ਲਿਆਉਣੀਆਂ?
ਹਾਂ, ਵਧਾਵਾਂਗੇ।
ਕਿੰਨੀਆਂ ਗਾਵਾਂ ਹੋਰ ਲੈਣੀਆਂ?
ਲਾਵਾਂਗੇ ਦੋ ਤਿੰਨ ਤਾਂ ਹੋਰ ਲਾਵਾਂਗੇ ਹੁਣ।
ਹਾਂ ਵੀ ਦਸ ਤਾਂ ਪੂਰੀਆਂ ਕਰਾਂਗੇ ਹੀ ਹਨਾ, ਕੇਰਾਂ ਆਪਾਂ ਪੰਜਾਂ ਛੇਆਂ ਤੋਂ ਸ਼ੁਰੂ ਕਰ ਲਿਆ।
ਹਾਂ।
ਇੱਕ ਆਪਣੀ ਘਰ ਦੀ ਸੀਗੇ, ਸਾਰੀਆਂ ਹੀ ਲਈਆਂ ਇਹ?
ਇੱਕ ਇੱਕ ਘਰ ਦੀ ਸੀਗੀ, ਫਿਰ ਆਪਾਂ ਦੋ ਲੈ ਲਈਆਂ, ਫਿਰ ਆਪਾਂ ਫਿਰ ਦੋ ਲੈ ਲਈਆਂ, ਫਿਰ ਆਪਾਂ ਇੱਕ ਲੈ ਲਈ, ਹੁਣ ਆਪਾਂ ਫਿਰ ਇੱਕ ਲੈ ਲਈ।
ਹਾਂ ਹਾਂ,
ਤਾਂ ਫੇਰ ਲੈ ਲਾਂਗਾ।
ਅੱਛਾ ਅੱਛਾ, ਛੇ ਕਰ ਲਈਆਂ, ਮੰਨ ਲਓ ਕਮਾਈ ਚੋਂ ਹੀ ਲਈ ਜਾਂਦਾ ਤੂੰ।
ਹਾਂ, ਕਮਾਈ ਚੋਂ ਜਿਵੇਂ ਬਚਣਗੇ ਦੁੱਧ ਚੋਂ ਗਾਂ ਦੀ ਗਾਂ।
ਜਿਵੇਂ ਦੁੱਧ ਚੋਂ ਬਚੀ ਜਾਂਦੇ ਉਵੇਂ ਉਵੇਂ ਪਸ਼ੂ ਬਈ ਲਈ ਜਾਂਦਾ, ਪਸ਼ੂ ਵੀ ਵਧੀ ਜਾਂਦੇ ਆ ਚਲੋ, ਤੇ ਦੁੱਧ ਵੀ ਵਧੀ ਜਾਂਦਾ ਹਨਾ। ਇਹ ਬਾਈ ਦਾ ਸੈਟਲਮੈਂਟ ਸਹੀ ਆ ਹਨਾ।
ਹੂੰ।
ਇਕੱਠੀਆਂ ਗਾਵਾਂ ਤੇ ਬਾਈ ਨੇ ਪੈਸੇ ਨਹੀਂ ਲਾਏ ਗੇ, ਕੋਈ ਲੋਨ ਨਹੀਂ ਕਰਾਇਆ ਜੀ। ਆਹ ਨੋਰਮਲ ਬਸ ਉੱਤੇ ਸ਼ੈੱਡ ਪਾ ਲਿਆ। ਤੁਹਾਨੂੰ ਮੈਂ ਦੱਸਿਆ ਵੀ ਜੇ ਸ਼ੁਰੂ 'ਚ ਆਪਾਂ ਲੋਨ ਕਰਾ ਲੈਂਦੇ ਹਾਂ, ਫਿਰ ਆਪਾਂ ਫਸ ਜਾਂਦੇ ਹਾਂ, ਫਿਰ ਥੋੜ੍ਹੀ ਜਿਹੀ ਦਿੱਕਤ ਬੰਦੇ ਨੂੰ ਆਉਂਦੀ ਹੈ, ਪਸ਼ੂ ਰਿਪੀਟਰ ਹੋ ਜਾਣ, ਦੁੱਧ ਘੱਟ ਜਾਣ, ਬਿਮਾਰ ਹੋ ਜੇ, ਕਿਉਂ ਪਸ਼ੂ ਆ ਸਾਹ ਵਾਲੀ ਚੀਜ਼ ਆ, ਕੋਈ ਪਤਾ ਨਹੀਂ। ਬੀਮੇ ਕਰਾਏ ਆ?
ਨਹੀਂ, ਬੀਮਾ ਨਹੀਂ ਕਰਾਇਆ।
ਬੀਮੇ ਕਰਾ ਸਾਰੀਆਂ ਦੇ ਯਾਰ, ਬੀਮੇ ਜ਼ਰੂਰੀ ਆ।
ਹੁਣ ਕਰਾ।
ਬਾਈ ਨੂੰ ਕਿਹਾ ਹੁਣ ਬੀਮੇ ਕਰਾਵਾਂਗੇ, ਕਿਉਂ ਪਸ਼ੂ ਦਾ ਕੋਈ ਪਤਾ ਨਹੀਂ ਹੈ ਨਾ। ਅੱਗੇ ਮੰਨੂ ਦੀ ਗਾਂ ਦੇਖ ਲੈ ਕਿੱਦਾਂ ਨੁਕਸਾਨ ਹੋਇਆ ਉਹਦਾ।
ਹੂੰ।
ਹਾਂ, ਤੇ ਕੋਈ ਪਤਾ ਨਹੀਂ ਹੁੰਦਾ ਪਸ਼ੂ ਦਾ।
ਹੂੰ।
ਚਲੋ ਰੱਬ ਸੌਖੀ ਰੱਖੇ, ਕੋਈ ਪ੍ਰੋਬਲਮ ਤਾਂ ਨਾ ਆਵੇ, ਪਰ ਫਿਰ ਵੀ ਬਾਈ ਵਧੀਆ ਸਕਸੈਸ ਆ। ਛੇ ਸੱਤ ਲੱਖ ਰੁਪਈਆ ਲਾ ਕੇ ਤੁਸੀਂ ਦੇਖ ਲਓ ਵੀ ਛੇ ਸੱਤ ਲੱਖ ਜਾਂ ਜਗ੍ਹਾ ਵੀ, ਚਲੋ ਜਗ੍ਹਾ ਤਾਂ ਬਾਈਆਂ ਦੀ ਆਪਦੀ ਆ, ਫਿਰ ਵੀ ਇਹ ਸ਼ੈੱਡ ਵੀ ਪਾਇਆ, ਟੈਲ ਬੱਤਾ ਪਾਇਆ, ਵਧੀਆ, ਕੋਈ ਪ੍ਰੋਬਲਮ ਨਹੀਂ ਗੀ, ਕੋਈ ਪਸ਼ੂ ਗਰਮੀ ਇੱਥੇ ਨਹੀਂ ਮਨਾਉਣਗੇ। ਠੀਕ ਆ, ਬਾਹਰ ਆ ਕੱਚਾ ਥਾਂ ਹੈ, ਠੀਕ ਆ, ਮਗਰ ਖੇਤ ਆ, ਤੇ ਸੋਹਣਾ ਧੰਦਾ ਬਾਈ, ਵਧੀਆ ਕੰਮ ਚੱਲਦਾ ਬਾਈ ਦਾ। ਕੋਈ ਐ ਨਹੀਂ ਬਈ ਕੋਈ ਬਈ ਪੈਸੇ ਨਹੀਂ ਬਚਦੇਗੇ ਜੇ ਮਿਹਨਤ ਕਰਦੇ ਆ। ਘਰੇ ਆ, ਨਾਲੇ ਘਰ ਬਈ ਖੇਤ 'ਚ ਹੀ ਘਰ ਆ ਬਾਈਆਂ ਦਾ, ਤੇ ਬੰਦਾ ਵੀ ਰੱਖਦੇ ਆ, ਕੋਈ ਐ ਨਹੀਂ ਵੀ ਆਪ ਹੀ ਆ। ਬੰਦਾ ਰੱਖਿਆ ਵੇ ਪਸ਼ੂਆਂ ਦੇ ਹਨਾ?
ਹਾਂ, ਬੰਦਾ ਹੁੰਦਾ।
ਇੱਕ ਬੰਦਾ ਵੀ ਰੱਖਿਆ ਬਈ, ਆਪ ਵੀ ਕਰਦੇ ਆ ਕੰਮ, ਤੇ ਵਧੀਆ ਪੈਸੇ ਬਚਦੇ ਆ। ਬਾਕੀ ਦੁੱਧ ਦਾ ਰੇਟ ਠੀਕ ਮਿਲ ਰਿਹਾ। ਜੇ ਹਜੇ ਜੇ ਆਪ ਬਾਈ ਪਾ ਕੇ ਆਉਣ ਸ਼ਹਿਰ ਸ਼ੂਰ, ਜੇ ਜ਼ਿਆਦਾ ਦੁੱਧ ਹਜੇ ਨੰਬਰ ਆ ਜਾਊਗਾ। ਨੰਬਰ ਕਿੰਨੇ ਤੇ ਕਹਿੰਦੇ ਤੈਨੂੰ? ਸਪੈਸ਼ਲ ਨੰਬਰ ਡੇਢ ਕੁਆਂਟਲ ਦੇ ਹਨਾ?
ਹਾਂ, ਉਹ ਨੈਸਲੇ ਵਾਲਿਆਂ ਦਾ।
ਫਿਰ ਹਾਂ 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 ਫਿਰ ਚਾਰ ਰੁਪਈਏ ਰੇਟ ਹੋਰ ਵੱਧ ਜਾਣਾ, ਫਿਰ ਸਪੈਸ਼ਲ ਨੰਬਰ 'ਤੇ ਰੇਟ ਹੋਰ ਵੱਧ ਜਾਂਦਾ ਜੀ।
ਹਾਂ। ਹੂੰ।
ਅਤੇ ਬਾਕੀ ਤੁਹਾਨੂੰ ਪਸ਼ੂ ਦਿਖਾਏ ਆ ਜੀ ਸਾਰੇ, ਦੱਸਿਓ ਜੇ ਕਮੈਂਟ ਕਰਕੇ ਕਿਵੇਂ ਲੱਗੇ ਬਾਈ ਦੇ ਪਸ਼ੂ ਦੇ ਫਾਰਮ ਦਾ ਪ੍ਰਬੰਧ, ਅਤੇ ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ ਜੀ, ਆਪਣੇ ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ। ਧੰਨਵਾਦ ਜੀ।